ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ, ਪਲੱਸ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਸਾਡੇ ਕੈਬਨਿਟ ਮੰਤਰੀ ਨੇ, ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਅਨੁਸਾਰ ਇਹ ਅੰਮ੍ਰਿਤਸਰ ਦੀ ਚੋਣਾਂ ਲੜੀਆਂ ਜਾਣਗੀਆਂ। ਤੇ ਅੱਜ ਸਾਡੀ ਮੀਟਿੰਗ ਹੋਈ, ਸਾਰੇ ਸਾਰੇ ਐਮਐਲਏ ਸਾਹਿਬਾਨ ਪਲੱਸ ਪਬਲਿਕ ਰਿਪਰੈਜ਼ੈਂਟੇਟਿਵ ਤੇ ਅਹੁਦੇਦਾਰ ਉੱਥੇ ਮੌਜੂਦ ਸਨ ਤੇ ਡਿਸਾਈਡ ਕੀਤਾ ਗਿਆ ਜੀ ਅਸੀਂ ਕੱਲ੍ਹ ਤੋਂ ਐਪਲੀਕੇਸ਼ਨ ਫਾਰਮ ਲੈਣਾ ਸ਼ੁਰੂ ਕਰਾਂਗੇ। ਅਗਲੇ 3 ਸਾਲ ਤੱਕ, 3 ਮਹੀਨੇ, 3 ਦਿਨਾਂ ਦੇ ਵਿੱਚ, ਸੌਰੀ, ਸਕਰੂਟਨੀ ਹੋਏਗੀ ਤੇ ਫਿਰ ਉਸ ਤੋਂ ਬਾਅਦ ਅਸੀਂ ਐਲੋਕੇਟ ਕਰਾਂਗੇ ਜੀ ਸੀਟਸ ਨੂੰ।
ਤੇ ਕਦੋਂ ਸਰ ਚੋਣ ਹੋਣ ਜਾ ਰਹੀ ਹੈ?
ਦੇਖੋ ਜੀ, ਬਹੁਤ ਜਲਦੀ ਚੋਣ ਹੋ ਜਾਏਗੀ, ਨੋਟੀਫਿਕੇਸ਼ਨ ਆ ਜਾਏਗੀ ਤੇ ਮੈਂ ਉਹਦੀ ਡਿਟੇਲਸ ਤੁਹਾਨੂੰ ਸ਼ੇਅਰ ਨਹੀਂ ਕਰ ਪਾਵਾਂਗਾ ਕੈਮਰਾ ਤੇ। ਜਦੋਂ ਨੋਟੀਫਿਕੇਸ਼ਨ ਆਏਗੀ, ਉਹਦੇ ਤੇ ਪਤਾ ਲੱਗ ਜਾਏਗਾ ਜੀ। ਬਹੁਤ ਜਲਦੀ ਹੋ ਜਾਏਗੀ ਜੀ ਚੋਣ।
ਤੇ ਭਰਤੀ ਵਾਸਤੇ ਕੀ ਪ੍ਰਕਿਰਿਆ ਹੈ ਜੀ ਤੁਹਾਡੀ?
ਸਾਡੇ ਜੀ ਜੋ ਆਮ ਆਦਮੀ ਪਾਰਟੀ ਦੇ ਵਾਲੰਟੀਅਰਸ ਨੇ, ਸਾਡੇ ਜਿਹੜੇ ਜਿਨ੍ਹਾਂ ਨੇ ਖੂਨ ਪਸੀਨਾ ਇੱਕ ਕੀਤਾ ਸਾਡੀ ਪਾਰਟੀ ਬਣਾਉਣ ਦੇ ਵਿੱਚ, 2022 ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ, 2024 ਦੇ ਵਿੱਚ ਜਿਨ੍ਹਾਂ ਨੇ ਕੰਮ ਕੀਤਾ ਇਲੈਕਸ਼ਨ ਦੇ ਵਿੱਚ, ਪਲੱਸ ਸਾਡੇ ਜੋ ਲਾਇਲ ਨੇ ਤੇ ਜਿਹੜਾ ਜੇਤੂ ਹੈਗਾ, ਸਾਡੀ ਪ੍ਰਾਇਓਰਟੀ ਪਹਿਲੇ ਉਹਨਾਂ ਤੇ ਰਹੇਗੀ ਜੀ।
ਤੇ ਸਰ, ਕਿੰਨੇ ਵਜੇ ਤੋਂ ਕਿੰਨੇ ਤੱਕ ਕਿੱਥੇ ਫਾਰਮ ਲਿੱਤੇ ਜਾਣਗੇ?
ਕੱਲ੍ਹ ਜੀ ਪਾਰਟੀ ਆਫਿਸ ਤੋਂ ਲਿੱਤੇ ਜਾਣਗੇ। ਅਸੀਂ ਇੱਕ ਸੈਂਟਰਲਾਈਜ਼ ਵੱਡਾ ਇੱਕ ਆਫਿਸ ਹੋਰ ਦੇਖ ਰਹੇ ਹਾਂ, ਜੋ ਇੱਕ ਦੋ ਦਿਨਾਂ ਦੇ ਵਿੱਚ ਫਾਈਨਲ ਕਰਕੇ ਅਨਾਉਂਸ ਕਰ ਦਿਆਂਗੇ। ਫਿਲਹਾਲ ਜੋ ਪਾਰਟੀ ਦੇ ਵਿੱਚ ਅਸੀਂ ਰਿਸੀਵ ਕਰਾਂਗੇ, ਇਸੀ ਆਫਿਸ ਦੇ ਵਿੱਚ ਅਸੀਂ ਫਾਰਮਸ ਨੂੰ ਲਵਾਂਗੇ ਜੀ।
ਤੇ ਸਰ, ਕੀ ਕ੍ਰਾਈਟੇਰੀਆ ਰੱਖਿਆ ਗਿਆ ਕੁਛ ਇਹਦੇ ਵਿੱਚ ਕੋਈ ਖਾਸ?
ਮੈਂ ਤੁਹਾਨੂੰ ਦੱਸਿਆ ਜੀ ਕ੍ਰਾਈਟੇਰੀਆ, ਜੋ ਸਾਡੇ ਪਾਰਟੀ ਦੇ ਵਾਲੰਟੀਅਰਸ ਨੇ, ਵਿਨਿੰਗ ਕੈਂਡੀਡੇਟਸ ਨੇ, ਅਸੀਂ ਉਹਨਾਂ ਨੂੰ ਸਪੋਰਟ ਕਰਾਂਗੇ, ਲੈ ਕੇ ਚੱਲਾਂਗੇ, ਜਿਨ੍ਹਾਂ ਨੇ ਖੂਨ ਪਸੀਨਾ ਵਹਾ ਕੇ ਆਪਣੀ ਸਰਕਾਰ ਬਣਾਈ ਸਾਡੀ। 2012 ਤੋਂ ਅਸੀਂ ਲੱਗੇ ਹੋਏ ਹਾਂ ਤੇ ਅੱਜ ਜਾ ਕੇ 2022 ਵਿੱਚ ਸਰਕਾਰ ਬਣਾਈ, ਪਲੱਸ ਪਿਛਲੇ ਇਲੈਕਸ਼ਨ ਜਿਨ੍ਹਾਂ ਨੇ ਸਾਥ ਦਿੱਤਾ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਜੀ। ਸਾਡਾ ਮੇਨ ਕ੍ਰਾਈਟੇਰੀਆ ਇਹੀ ਰਹੇਗਾ ਜੀ।
ਜਿਹੜੇ ਬਾਹਰੋਂ ਤੁਹਾਡੀ ਪਾਰਟੀ ਚ ਆਏ ਨੇ, ਉਹਨਾਂ ਨੂੰ ਜਗ੍ਹਾ ਦਿੱਤੀ ਜਾਏਗੀ ਜੀ?
ਸਰ, ਜਦੋਂ ਸਾਡੀ ਪਾਰਟੀ ਵਿੱਚ ਬਾਹਰੋਂ ਲੋਕ ਆ ਗਏ, ਉਹ ਸਾਡੇ ਪਰਿਵਾਰ ਦਾ ਹਿੱਸਾ ਬਣ ਗਏ। ਉਹਦੇ ਵਿੱਚ ਇੱਕ ਐਨਾਲਿਸਿਸ ਬਣੇਗਾ, ਅਸੈਸਮੈਂਟ ਹੋਏਗੀ, ਇਸੀ ਕ੍ਰਾਈਟੇਰੀਆ ਵਿੱਚ ਉਹਨਾਂ ਨੂੰ ਵੀ ਇਨਵੋਲਵ ਕੀਤਾ ਜਾਏਗਾ ਤੇ ਐਨਾਲਾਈਜ਼ ਕੀਤਾ ਜਾਏਗਾ। Anybody is allowed to come and participate and apply for the elections. Plus ਮੈਂ ਤੁਹਾਡੇ ਜ਼ਰੀਏ ਵੀ ਦੱਸਣਾ ਚਾਹਾਂਗਾ ਕਿ ਬੜੀ ਗੱਲਾਂ ਚੱਲਦੀਆਂ ਨੇ, ਪੈਸੇ ਦੇ ਕੇ ਟਿਕਟ ਦਿੱਤੀ ਜਾਏਗੀ। ਕੋਈ ਵੀ ਸਿਫਾਰਿਸ਼, ਕੋਈ 1 ਰੁਪਏ ਦੇ ਨਾਲ ਟਿਕਟ ਨਹੀਂ ਦਿੱਤੀ ਜਾਏਗੀ। 100% ਇੰਸਟਰਕਸ਼ਨਸ ਨੇ ਸਾਡੇ ਕੇਜਰੀਵਾਲ ਸਾਹਿਬ, ਸਾਡੇ ਭਗਵੰਤ ਮਾਨ ਜੀ, ਸਾਡੇ ਅਮਨ ਅਰੋੜਾ ਜੀ, ਕੁਲਦੀਪ ਸਿੰਘ ਧਾਲੀਵਾਲ ਜੀ, ਸ਼ੈਰੀ ਕਲਸੀ ਜੀ ਦੀ। 100% ਟਿਕਟਸ ਮੈਰੀਟੋਰੀਅਸ ਲੈਵਲ ਤੇ, ਐਲੀਜੀਬਿਲਿਟੀ ਦੇ ਆਧਾਰ ਤੇ, ਵਿਨਿੰਗ ਦੇ ਆਧਾਰ ਤੇ ਪ੍ਰਾਇਓਰਟੀ ਆਪਣੇ ਪਾਰਟੀ ਦੇ ਵਲੰਟੀਅਰਸ ਨੂੰ ਲੈ ਕੇ ਦਿੱਤੀ ਜਾਏਗੀ ਜੀ।
ਸਰ, ਕਿੰਨੇ ਦਿਨ ਦਾ ਪ੍ਰੋਸੈਸ ਹੋਏਗਾ ਤੇ ਕਿਵੇਂ ਸਕਰੂਟਨੀ ਹੋਏਗੀ?
3 ਦਿਨਾਂ ਦੇ ਵਿੱਚ ਅਸੀਂ ਐਕਸੈਪਟ ਕਰਾਂਗੇ ਜੀ। ਉਸ ਤੋਂ ਬਾਅਦ ਸਾਡੇ ਜਿਹੜੇ ਅਹੁਦੇਦਾਰ ਨੇ, ਮਿਨਿਸਟਰਸ ਨੇ, ਪ੍ਰਧਾਨ ਨੇ, ਐਮਐਲਏ ਸਾਹਿਬ ਨੇ, ਡਿਸਟ੍ਰਿਕਟ ਟੀਮ ਹੈ, ਪਲੱਸ ਜੋ ਐਮਐਲਏਜ਼ ਜਾਂ ਮੰਤਰੀਜ਼ ਬਾਹਰੋਂ ਡਿਪਿਊਟ ਕੀਤੇ ਜਾਣਗੇ, ਉਹ ਬੈਠ ਕੇ ਕਲੈਕਟਿਵਲੀ ਡਿਸਾਈਡ ਕਰੇਗੀ ਜੀ 85 85 ਵਾਰਡ ਦੀ ਟਿਕਟ ਵਾਸਤੇ।
ਕਿੰਨੇ ਦਿਨਾਂ ਦਾ ਪ੍ਰੋਸੈਸ ਰਹੇਗਾ ਜੀ ਪੂਰਾ ਇਹ ਜਿਸ ਤਰ੍ਹਾਂ?
ਦੇਖੋ ਜੀ, 3 ਦਿਨਾਂ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਕਿ we will accept the applications. ਉਸ ਤੋਂ ਬਿਯੋਂਡ ਜਿਹੜਾ ਟਾਈਮ ਰਹੇਗਾ, ਜੋ 2-4 ਦਿਨ ਲੱਗਣਗੇ, ਲੱਗਣਗੇ ਜੀ।
ਅਕਸਰ ਕਿਹਾ ਜਾਂਦਾ ਜੀ ਪਾਰਟੀ 'ਚ ਪੈਸੇ ਦੇ ਕੇ ਟਿਕਟ ਮਿਲਦੀ ਹੈ, ਇਹਦੇ ਬਾਰੇ?
ਸਰ, ਇਹ ਰਿਵਾਇਤਾਂ ਪਾਰਟੀਆਂ ਦਾ ਸਿਸਟਮ ਹੈ। ਤੁਹਾਡਾ ਜਵਾਬ, ਤੁਹਾਡਾ ਜੋ ਸਵਾਲ ਹੈ, ਬਿਲਕੁਲ ਗਲਤ ਨਹੀਂ ਹੈ, ਪਰ ਆਮ ਆਦਮੀ ਪਾਰਟੀ ਜਿਹੜੀ ਹੈ, ਇੱਕ ਡਿਫਰੈਂਟ ਪਾਰਟੀ ਹੈ। ਇੱਕ ਉਹ ਧਰਨੇ ਤੋਂ, ਇੱਕ NGO level ਤੋਂ, ਸਾਡੇ ਕੇਜਰੀਵਾਲ ਸਾਹਿਬ ਜਦੋਂ ਇੱਕ ਕਮਿਸ਼ਨਰ ਸੀਗੇ, ਰਿਟਾਇਰਡ ਹੋ ਕੇ ਆਪਣੀ NGO ਚਲਾਉਂਦੇ ਸੀ, ਲੋਕਾਂ 'ਚ ਕੰਮ ਕਰਦੇ ਸੀਗੇ। ਅਸੀਂ ਲੋਕਾਂ ਦਾ ਦੁੱਖ ਦਰਦ ਸਮਝਦੇ ਹਾਂ। ਤੁਸੀਂ ਦੇਖੋ, 92 ਸੀਟਾਂ ਦੇ ਵਿੱਚੋਂ 80 MLAs ਨੇ ਪਹਿਲੀ ਵਾਰੀ ਵਿਧਾਨ ਸਭਾ ਦੀ ਪੌੜੀ ਚੜ੍ਹੀ, ਉਹਨਾਂ ਨੇ ਪਹਿਲੀ ਵਾਰੀ MLA ਦੇ ਇਲੈਕਸ਼ਨ ਲੜੇ, ਕੋਈ ਛੋਟੀ ਚੀਜ਼ ਨਹੀਂ ਹੈ।
ਸ਼ਹਿਰ 'ਚ ਕੂੜਾ ਬਹੁਤ ਹੈ, ਕਿਵੇਂ ਇਲੈਕਸ਼ਨ ਲੜ ਲੋਗੇ ਤੁਸੀਂ? ਕਿਉਂਕਿ ਆਲਰੇਡੀ ਕੂੜਾ ਤੇ ਗੰਦੇ ਪਾਣੀ ਦੀ ਸਮੱਸਿਆ ਬਹੁਤ ਵੱਡੀ ਹੈ।
ਸਰ, ਜੋ ਕੂੜੇ ਦੀ ਦੇਣ ਹੈ, ਜੋ ਪ੍ਰੋਬਲਮ ਚੱਲ ਰਹੀ ਹੈ, ਉਹ ਸਾਡੀ ਨਹੀਂ ਹੈ। ਉਹ ਅਵਾਡਾ ਕੰਪਨੀ ਨੂੰ ਜਦੋਂ ਤੁਹਾਡੇ ਲੋਕਲ ਬਾਡੀ ਮਿਨਿਸਟਰ ਸੀਗੇ ਅਕਾਲੀ ਗਵਰਨਮੈਂਟ ਦੇ ਵਿੱਚ, 25 ਸਾਲ ਦਾ ਕੰਟਰੈਕਟ ਕਰ ਗਏ ਤੇ ਬੜਾ ਹੀ ਵੀਕ ਕੰਟਰੈਕਟ ਕਰਕੇ ਗਏ। ਅਸੀਂ ਉਹਦੇ ਉੱਤੇ ਬੇਸਿਕਲੀ ਐਕਸ਼ਨ ਲੈ ਰਹੇ ਹਾਂ। ਸਾਡੇ ਜੋ ਐਡਵੋਕੇਟਸ ਨੇ, ਉਹ ਦੇਖ ਰਹੇ ਨੇ ਕਿ ਅਸੀਂ ਉਸ ਕੰਟਰੈਕਟ ਨੂੰ ਕਿੱਦਾਂ ਠੀਕ ਕਰ ਸਕਦੇ ਹਾਂ, ਟਰਮੀਨੇਟ ਕਰ ਸਕਦੇ ਹਾਂ ਜਾਂ ਉਹਨੂੰ ਕੰਟੀਨਿਊ ਕਰਕੇ ਡਾਇਰੈਕਸ਼ਨਸ ਨੂੰ, ਉਹਦੇ ਟਰਮਸ ਨੂੰ ਕਿੱਦਾਂ ਠੀਕ ਕਰ ਸਕਦੇ ਹਾਂ। ਰਾਈਟ now ਅਸੀਂ ਐਕਸਟਰਾ ਟਰਾਲੀਜ਼ ਲਈਆਂ ਨੇ। ਸਾਡੀ ਕਮਿਸ਼ਨਰ ਕਾਰਪੋਰੇਸ਼ਨ ਉਹਨਾਂ ਨਾਲ ਗੱਲ ਹੋਈ ਹੈ ਕਿ ਐਟਲੀਸਟ ਹਰ ਜਗ੍ਹਾ ਤੇ ਇੱਕ ਦਿਨ ਦੇ ਵਕਫੇ ਦੇ ਵਿੱਚ ਕੂੜਾ ਲਿਫਟ ਹੋ ਰਿਹਾ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਕੰਟੀਨਿਊਸ਼ਨ ਰਹੇਗੀ। ਹਾਲੇ ਅਸੀਂ ਡਿਪੈਂਡੈਂਟ ਸੀਗੇ ਜੀ ਟੋਟਲੀ ਔਨ ਐਡਮਿਨਿਸਟ੍ਰੇਸ਼ਨ। ਆਉਣ ਵਾਲੇ ਟਾਈਮ ਵਿੱਚ ਜਦੋਂ ਹਾਊਸ ਸਾਡਾ ਬਣ ਜਾਏਗਾ, ਸਾਡੇ ਆਪਣੇ ਰਿਪਰੈਜ਼ੈਂਟੇਟਿਵਸ ਹੋਣਗੇ ਐਜ਼ ਅ ਕਾਉਂਸਲਰਸ ਤੇ ਬੜੀ ਸਮੂਥ ਫੰਕਸ਼ਨਿੰਗ ਹੋ ਜਾਏਗੀ। ਜੋ ਛੋਟੀ ਛੋਟੀ ਪ੍ਰੋਬਲਮਸ ਆਉਂਦੀਆਂ ਨੇ ਟੁਵਰਡਸ ਲਾਈਟਿੰਗ, ਪੈਚ ਵਰਕ ਜਾਂ ਸੀਵਰੇਜ ਜਾਂ ਤੁਹਾਡਾ ਕਿਸੇ ਤਰੀਕੇ ਦਾ ਕੂੜੇ ਲਿਫਟਿੰਗ ਦੀ ਪ੍ਰੋਬਲਮ ਹੈ, ਉਹ ਸਾਰੀ ਕਵਰ ਹੋ ਜਾਏਗੀ। ਪਲੱਸ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ under the smart city, within next 6 months ਅਸੀਂ ਐਸਾ ਪਾਣੀ ਦਾ ਲੈ ਕੇ ਆ ਰਹੇ ਹਾਂ ਕਨੈਕਸ਼ਨ, ਜਿਹੜਾ ਕਿ ਨਹਿਰਾਂ ਪਾਣੀ, ਜਿਹੜਾ ਕਿ ਸਾਡੇ ਭਗਵੰਤ ਮਾਨ ਦਾ ਹੈਗਾ ਹੈ। 650 ਕਰੋੜ ਦਾ ਇੱਕ ਟੈਂਡਰ L&T ਨੂੰ ਦਿੱਤਾ ਗਿਆ ਹੈ। ਵੱਲਾ ਪਿੰਡ ਦੇ ਵਿੱਚ 40 ਏਕੜ ਜ਼ਮੀਨ ਆਲਰੇਡੀ ਕਵਰ ਕਰ ਦਿੱਤੀ ਗਈ ਹੈ, ਜਿਹਦੇ ਵਿੱਚ ਇੱਕ RO system ਲੱਗੇਗਾ, ਜਿਹਦੇ ਵਿੱਚ ਪਾਣੀ ਦੀ ਪਿਓਰਿਟੀ, ਮਿਨਰਲਸ, pH level maintain ਹੋਣਗੇ। 1800 mm ਦੀ ਪਾਈਪ ਆਲਰੇਡੀ ਪੈ ਰਹੀ ਹੈ ਪੂਰੇ ਸ਼ਹਿਰ ਦੇ ਵਿੱਚ, 112 ਕਿਲੋਮੀਟਰ ਪਾਈਪ ਘੁੰਮੇਗੀ, 51 ਓਵਰਹੈਡ ਟੈਂਕਸ ਬਣਨਗੇ, ਜਿਹਦੇ ਨਾਲ ਤੁਹਾਨੂੰ ਅਨਇੰਟਰਪਟਡ 24 ਘੰਟੇ ਤੁਹਾਡੀ ਢਾਈ ਮੰਜ਼ਿਲ ਤੱਕ ਪੂਰੇ ਪ੍ਰੈਸ਼ਰ ਨਾਲ ਪਾਣੀ ਆਏਗਾ ਜੀ, ਵਿਚ ਇਜ਼ ਪੀਣ ਯੋਗ ਪਾਣੀ ਹੋਏਗਾ।
ਤੇ ਹੁਣ ਅੱਛਾ ਸਰ, ਹੁਣ ਮੁੱਦਾ ਕੀ ਰਹੇਗਾ ਇਸ ਵਾਰ ਇਲੈਕਸ਼ਨ ਦਾ ਤੁਹਾਡਾ?
ਸਰ, ਸਾਡਾ ਮੁੱਦਾ ਡਿਵੈਲਪਮੈਂਟ ਹੈ ਜੀ। ਹਮੇਸ਼ਾ ਅਸੀਂ ਡਿਵੈਲਪਮੈਂਟ ਕਰਦੇ ਆ ਰਹੇ ਹਾਂ। ਇਨ ਕਨੈਕਸ਼ਨ ਟੂ ਦੇਖੋ, 90% ਲੋਕਾਂ ਨੂੰ ਫ੍ਰੀ ਬਿਜਲੀ ਦਾ ਬਿੱਲ ਆ ਰਿਹਾ ਹੈ।
ਪਾਰਟੀ ਦੀ ਮੀਟਿੰਗ 'ਚ ਅੱਜ ਫਿਰ ਕੀ ਡਿਸਾਈਡ ਕੀਤਾ ਗਿਆ ਮੇਨ, ਹੋਰ ਕੀ ਇਸ਼ੂ ਡਿਸਕਸ ਹੋਏ ਨੇ ਅੱਜ?
ਸਰ, ਤੁਹਾਨੂੰ ਮੈਂ ਦੱਸਿਆ ਹੈਗਾ ਕਿ the process by which we will take the applications, plus ਉਹਨਾਂ ਨੂੰ ਪ੍ਰੋਸੈਸ ਕਰਕੇ ਅਸੀਂ ਟਿਕਟ ਦੇਵਾਂਗੇ।
ਠੀਕ।